ਅੱਜ ਦੇ ਇਸ ਇਤਿਹਾਸਕ ਦਿਨ ਤੇ ਜੰਗਲਾਤ ਮਹਿਕਮੇ ਦੀ ਉਹਨਾਂ ਦੇ ਸਾਰੇ ਜਿਹੜੇ ਕਰਮਚਾਰੀ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨੇ, ਮੀਡੀਆ ਵਾਲੇ ਸਾਥੀ, ਆਫੀਸਰ ਸਾਹਿਬਾਨ ਜਿੰਨੇ ਵੀ ਜੰਗਲਾਤ ਮਹਿਕਮੇ ਨਾਲ ਸੰਬੰਧਿਤ ਨੇ, ਸੀਨੀਅਰ ਆਫੀਸਰ ਸਾਹਿਬਾਨ, ਡਿਵੀਜ਼ਨ ਲੈਵਲ ਦੇ ਆਫੀਸਰ ਸਾਹਿਬਾਨ, ਮੇਰੇ ਕੈਬਨਿਟ ਦੇ ਸਾਥੀ ਜੰਗਲਾਤ ਮਹਿਕਮੇ ਦੇ ਮਿਨਿਸਟਰ ਕਟਾਰੂ ਚੱਕ ਜੀ, ਸੈਕਟਰੀ ਮਹਿਕਮੇ ਦੇ ਪ੍ਰਿਯੰਕ ਭਾਰਤੀ ਜੀ, ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਤੁਸੀਂ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਕ ਦਿਨ ਇਸ ਕਰਕੇ ਹੈ ਕਿ ਜੇ ਮੈਨੂੰ ਥੋੜ੍ਹਾ ਜਿਹਾ ਪਿਛਲੇ ਸਾਲਾਂ ਨਾਲ ਜੋੜ ਲਾਂ ਤਾਂ ਜਿਹੜਾ ਜਿਹੜੀ ਚੀਜ਼ ਅੱਜ ਹੋਣ ਜਾ ਰਹੀ ਹੈ, ਜਿਸ ਤਰ੍ਹਾਂ ਦੱਸਿਆ ਬੋਲਣ ਵੇਲੇ, ਉਹ ਪਹਿਲਾਂ ਕਿਸੇ ਸਰਕਾਰ ਦੇ ਧਿਆਨ 'ਚ ਆਈ ਹੋਈ ਨਹੀਂ। ਜੇ ਆਈ ਹੋਣੀ ਤਾਂ ਉਹਨਾਂ ਨੇ ਗੌਲੀ ਨਹੀਂ, ਛੱਡ ਪਰੇ ਚੱਲੀ ਜਾਂਦਾ, ਐਂ ਚੱਲੀ ਜਾਣ ਦੇ, ਇਸ ਤਰ੍ਹਾਂ ਸ਼ਾਇਦ ਉਹਨਾਂ ਨੇ ਆਪਣੀ ਸੋਚ ਬਣਾਈ ਹੋਣੀ। ਸਰਕਾਰਾਂ ਦਾ ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਬੁਲਾ ਲਿਆ ਇੱਥੇ। ਨੌ ਸੌ ਬਿਆਲੀ ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ। ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ, ਬੜਾ ਵੱਡਾ ਯੋਗਦਾਨ ਹੈ ਤੁਹਾਡਾ, ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਵਧੂਗਾ ਤੁਹਾਡਾ। ਕਲਾਈਮੇਟ ਚੇਂਜ ਹੋ ਰਿਹਾ, ਦਰਖਤ ਘਟ ਰਹੇ ਨੇ, ਗਰਮੀ ਵੱਧ ਰਹੀ ਹੈ, ਮੀਂਹ ਵੱਧ ਰਹੇ ਨੇ, ਗਰਮੀ ਲੇਟ ਹੋ ਰਹੀ ਹੈ, ਸਰਦੀ ਲੇਟ ਹੋ ਰਹੀ ਹੈ, ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ। ਅੱਜ ਹੀ ਇਸ ਵਕਤ ਸੱਤਰ ਪਰਸੈਂਟ ਦੁਨੀਆ 'ਚ ਅਲਰਟ ਚੱਲ ਰਿਹਾ ਇਸ ਵਕਤ। ਕੱਲ ਅੱਜ ਮਾਰਨਿੰਗ ਜਾਪਾਨ ਤੇ ਰਸ਼ੀਆ ਦੇ ਸਮੁੰਦਰ 'ਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਭੂਚਾਲ ਆਇਆ। ਸੁਨਾਮੀ ਦੀ ਸੱਤਰ ਪਰਸੈਂਟ ਦੁਨੀਆ ਨੂੰ ਵਾਰਨਿੰਗ ਹੋ ਗਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਕੋਸਟ ਤੱਕ। ਲੋਕ ਹੁਣ ਭੱਜ ਰਹੇ ਨੇ ਘਰ ਛੱਡ ਕੇ ਆਪਣੇ ਉੱਚੀਆਂ ਥਾਵਾਂ ਨੂੰ। ਪਹਿਲਾਂ ਛੇੜਛਾੜ ਕਰਦੇ ਆ ਕੁਦਰਤ ਨਾਲ, ਤੇ ਤੁਸੀਂ ਕੁਦਰਤ ਦੇ ਰਖਵਾਲੇ, ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ। ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ ਬਾਗ ਉੱਜੜ ਜਾਂਦਾ। ਪਰ ਸਾਨੂੰ ਤੁਹਾਡੇ ਤੇ ਇਸ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਸਭ ਕੁਝ ਇਸ ਧਰਤੀ ਨੂੰ ਪਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, ਦੋ ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ।